ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੋਲੀਆ ਖੁਰਦ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਮੋਗਾ, ਤਹਿਸੀਲ ਹੈਗੀ ਆ ਨਿਹਾਲ ਸਿੰਘ ਵਾਲਾ। ਬਾਈ ਕੋਲ ਸੱਤ ਵੱਛੀਆਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਅਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ। ਬਾਈ ਦਾ ਨੰਬਰ ਸਕਰੀਨ ਦੇ ਉੱਪਰ ਲਿਖਾਂਗੇ ਭਰਾ ਟਾਈਟਲ ਵਿੱਚ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਵੀਰੇ ਆਪਣਾ?
ਨਾਮ ਬਾਈ ਜੀ ਕੁਲਵਿੰਦਰ ਸਿੰਘ ਆ, ਪਿੰਡ ਘੋਲੀਆ ਖੁਰਦ, ਜ਼ਿਲ੍ਹਾ ਮੋਗਾ ਜੀ।
ਹਾਂਜੀ।
ਤਹਿਸੀਲ ਨਿਹਾਲ ਸਿੰਘ ਵਾਲਾ, ਨੇੜੇ ਪਿੰਡ ਰਹਿ ਜਾਂਦਾ ਵੱਡਾ ਘੋਲੀਆ ਦੁੰਨੇ ਕੇ। ਮੋਬਾਈਲ ਨੰਬਰ ਹੈਗਾ ਜੀ 9781935553 ਜੀ।
ਠੀਕ ਹੈ ਜੀ। ਹਾਂਜੀ ਬਾਈ, ਕਿੰਨੀਆਂ ਵੱਛੀਆਂ ਆਪਣੇ ਕੋਲ?
ਆਪਣੇ ਕੋਲ ਸੱਤ ਵੱਛੀਆਂ ਜੀ, ਸੱਤੇ ਟੌਪ ਕੁਆਲਿਟੀ ਦੇ ਵਿੱਚ ਆ, ਖੀਰੀਆਂ ਦੰਦਾਂ ਤੋਂ, ਚਾਰ ਚਾਰ ਹੀ ਥਣ ਹੋਣਗੇ।
ਹਾਂਜੀ, ਠੀਕ ਹੈ ਜੀ।
ਹਾਂਜੀ।
ਤੇ ਪਹਿਲੀ ਵੱਛੀ ਦੀ ਜਾਣਕਾਰੀ ਦਿਓ ਜੀ।
ਇਹ ਵੱਛੀ ਬਾਈ ਜੀ ਇਹ 11 ਮਹੀਨੇ ਉਮਰ ਆ।
ਹਾਂਜੀ।
ਦੰਦੋਂ ਖੀਰੀ ਆ, ਦੰਦ ਵੀ ਆਪਾਂ ਦਿਖਾ ਦਿੰਦੇ ਆ।
ਹਾਂਜੀ।
ਹਾਂ, ਬਾਕੀ ਝੋਲੀ ਝਾਲੀ ਬਹੁਤ ਚੰਗੀ ਵੱਛੀ।
ਠੀਕ ਆ, ਖੀਰੀ ਆ।
ਹਾਂਜੀ ਹਾਂਜੀ, ਖੀਰੀ ਹੈ ਜੀ, ਦੰਦ ਵੀ ਦੇਖੋ।
ਠੀਕ ਹੈ ਜੀ। ਪਹਿਲਾਂ ਚੈੱਕ ਕਰੋ ਤੋਰਾ ਕਰਮਾਂ ਵਾਲੀ ਦਾ। ਠੀਕ ਹੈ ਜੀ। ਕੱਦ ਬੈਠ ਤੇ ਪਿੱਠ ਪੁੜਾ ਤੁਸੀਂ ਦੇਖ ਸਕਦੇ ਹੋ। ਲਓ ਜੀ,
ਲਓ ਜੀ।
ਖੀਰੀ ਹੈ, ਚੈੱਕ ਕਰੋ। ਠੀਕ ਹੈ ਜੀ। ਲਓ ਜੀ।
ਕੱਦ ਪੂਰਾ ਫੁੱਲ ਆ, ਤਿਆਰ ਹੀ ਅਸੀਂ ਮੰਨ ਲੈਂਦੇ।
ਠੀਕ ਹੈ ਜੀ, ਠੀਕ। ਲਓ ਜੀ। ਬਾਈ ਰੇਟ ਕੁਲਵਿੰਦਰ?
ਰੇਟ ਫੋਨ ਤੇ ਹੀ ਕਰਾਂਗੇ ਜੀ, ਰੇਟ ਜਾਇਜ਼ ਹੀ ਹੋਣਗੇ ਆਪਣੇ।
ਠੀਕ ਹੈ ਜੀ।
ਹਾਂ।
ਝੋਲੀ ਬਹੁਤ ਸੋਹਣੀ ਭਰਾ, ਥਣ ਵੀ ਬਹੁਤ ਸੋਹਣਾ ਲੱਗਿਆ ਵਾ ਕਰਮਾਂ ਵਾਲੀ ਨੂੰ। ਠੀਕ ਹੈ ਜੀ। ਰੇਟ ਇਹਦਾ ਫੋਨ ਤੇ। ਠੀਕ ਹੈ ਜੀ। ਹਾਂਜੀ ਬਈ, 2 ਨੰਬਰ।
ਇਹ ਬਾਈ 9 ਮਹੀਨੇ ਉਮਰ ਆ ਵੱਛੀ ਦੀ।
ਹਾਂਜੀ।
ਹਾਂ, ਦੰਦੋਂ ਖੀਰ ਗਈ ਹੈ, ਸਮੀ ਪਲੀ ਰਾਜੀ ਰੂਜੀ ਫੁੱਲ ਆ ਵੱਛੀ।
ਹਾਂਜੀ, ਠੀਕ ਹੈ। ਛੋਟਾ ਕੰਨ।
ਹਾਂਜੀ।
ਠੀਕ ਹੈ। ਪਿੱਠ ਪੁੜਾ ਦੇਖ ਸਕਦੇ ਭਰਾ। ਠੀਕ ਹੈ। ਲਓ ਜੀ,
ਝੋਲੀ ਝਾਲੀ ਬਹੁਤ ਚੰਗੀ, ਝੋਲੀ ਦਿਖਾ ਦਿਓ, ਚਾਰ ਹੀ ਥਾਂ ਨੇ।
ਦਿਖਾ ਦਿੰਦੇ ਇੱਕ ਮਿੰਟ ਰੁਕੋ। ਲਓ ਜੀ, ਚਾਰ ਹੀ ਥਣ। ਠੀਕ ਹੈ ਜੀ। ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ।
ਹਾਂਜੀ।
ਇਹਦਾ ਰੇਟ ਭਰਾ?
ਇਹ ਫੋਨ ਤੇ ਹੀ ਹੋਊਗਾ ਜੀ ਰੇਟ ਇਹਨਾਂ ਸਾਰੀਆਂ ਦਾ ਹੀ।
ਠੀਕ ਆ।
ਹਾਂ, ਰੇਟ ਜਾਇਜ਼ ਹੀ ਹੋਊਗਾ।
ਕਈ ਵਾਰ ਕੋਈ ਵੇਚਣ ਵਾਲਾ ਲੈ ਜਾਂਦਾ ਜੀ।
ਹਾਂਜੀ ਹਾਂਜੀ, ਵੇਚਣ ਵਾਲੇ ਲੈ ਜਾਂਦੇ ਆਪਣੇ ਤੋਂ।
ਠੀਕ ਆ। ਲੋ ਭਰਾ, ਕਈ ਵਾਰ ਕੋਈ ਵੇਚਣ ਵਾਲਾ ਲੈ ਜਾਂਦਾ, ਫਿਰ ਰੇਟ ਥੋੜਾ ਬਾਈ ਤਾਂ ਨਹੀਂ ਦੱਸਦਾ। ਹੋਣਗੇ ਜਾਇਜ਼ ਹੀ ਬਾਈ?
ਹਾਂਜੀ, ਰੇਟ ਜਾਇਜ਼ ਹੀ ਹੋਣਗੇ ਵੀਰੇ, ਹੋਣਗੇ ਫੋਨ ਤੇ।
ਠੀਕ ਹੈ ਜੀ।
ਹਾਂ, ਬਾਕੀ ਸਾਰੀਆਂ ਚੰਗੇ ਰਿਕਾਰਡ ਵਾਲੀਆਂ ਵੱਛੀਆਂ, ਜਿਹੜੇ ਫਾਰਮ ਚੋਂ ਆਈਆਂ ਆਪਾਂ ਉਹ ਵੀਡੀਓ ਵੀ ਦਿਖਾ ਦਾਂਗੇ ਅਗਲੇ ਨੂੰ।
ਠੀਕ ਹੈ, ਰਿਕਾਰਡ ਪੂਰਾ। ਠੀਕ ਹੈ ਜੀ।
ਹਾਂ।
ਇਹ ਤੀਜੀ ਦੀ ਦੱਸੋ ਜਾਣਕਾਰੀ।
ਇਹ ਵੀ ਬਈ 11 ਮਹੀਨੇ ਦੀ ਵੱਛੀ ਹੈ ਜੀ, ਖੀਰ ਕੋਈ ਆ ਵੀ।
ਹਾਂਜੀ,
ਹਾਂ, ਫੇਸ ਕੁਆਲਿਟੀ ਬਹੁਤ ਜ਼ਿਆਦਾ ਚੰਗੀ ਆ, ਫੁੱਲ ਬਰੀਡ ਦੇ ਵਿੱਚ, ਪਿੰਕ ਨੋਜ਼।
ਠੀਕ ਹੈ ਜੀ।
ਹਾਂ
ਲਓ ਜੀ, ਫੇਸ ਚੱਕਿਆ ਹੋਇਆ। ਲਓ ਜੀ, ਗੁਲਾਬੀ ਮੂੰਹ ਹੈ। ਥਣ ਦਿਖਾ ਦੀ, ਇੱਕ ਮਿੰਟ ਰੁਕੋ।
ਹਾਂ, ਥਣ ਚਾਰ ਹੀ ਹੈ ਜੀ, ਗੁਲਾਬ ਕੋਈ ਥਣ।
ਠੀਕ ਹੈ ਜੀ, ਚਾਰ ਥਣ। ਠੀਕ ਹੈ ਜੀ। ਲਓ ਜੀ, ਕੱਦ ਕਾਠ ਸੋਹਣਾ। ਇਹ ਹੈਗੀ 3 ਨੰਬਰ ਭਰਾ। ਠੀਕ ਹੈ ਜੀ।
ਹਾਂ,
ਬੰਨ ਦਿਓ ਜੀ, ਬੰਨ ਦਿਓ। ਲਓ ਜੀ, ਫੇਸ ਕੁਆਲਿਟੀ ਚੰਗੀ ਸੋਹਣੀ ਵੱਛੀ ਆ। ਲਓ ਜੀ, ਸਾਰਾ ਰਿਕਾਰਡ ਦੋਗੇ ਜੀ?
ਹਾਂਜੀ ਹਾਂਜੀ।
ਠੀਕ ਹੈ ਜੀ, ਠੀਕ ਹੈ। ਲੋ ਭਰਾ, ਸਾਰੇ ਬਾਈ ਕਹਿੰਦਾ ਟੀਕੇ ਟੂਕੇ ਦਾ ਸਾਰੀ ਤੁਹਾਨੂੰ ਜਾਣਕਾਰੀ ਦੇ ਦਾਂਗੇ, ਕਿਹੜੇ ਟੀਕੇ ਦੀ ਆ, ਕੀ ਗੱਲਬਾਤ ਆ। ਠੀਕ ਹੈ ਜੀ। 4 ਨੰਬਰ ਭਰਾ।
ਇਹ ਬਾਈ ਹੈਗੀ 7 ਮਹੀਨੇ ਉਮਰ ਹੈ ਇਹਦੀ।
ਹਾਂਜੀ।
6 ਤੋਂ 7 ਮਹੀਨੇ।
ਠੀਕ ਆ।
ਹਾਂ, ਬੱਚੀ ਚੌਂਕ ਚੌਂਕ ਜਾਨ ਸਮੀ ਭਲੀ ਜੋ ਬੱਚੀ ਪੂਰੀ।
ਠੀਕ ਆ।
ਚੌੜੀ ਚੂੜੀ ਫੁੱਲ ਆ।
ਠੀਕ ਹੈ ਜੀ। ਲਓ ਜੀ, ਦੇਖ ਸਕਦੇ ਹੋ ਭਰਾ, ਪਿੱਠ ਪੂਰਾ ਤੇ ਤੋਰਾ ਤਾਰਾ।
ਹਾਂਜੀ, ਚੌੜੀ ਚੂੜੀ ਬਹੁਤ ਆ ਬੱਚੀ।
ਠੀਕ ਹੈ ਜੀ। ਮਾੜਾ ਇਧਰ ਨੂੰ ਘੁਮਾ ਲਓ ਵੀਰੇ ਇੱਕ ਵਾਰ ਹੋਰ ਇਧਰ।
ਹਾਂਜੀ ਹਾਂਜੀ। ਲਓ।
ਲਓ ਜੀ, ਚੰਗੀ ਤਰ੍ਹਾਂ ਦਿਖਾ ਦੀ ਤੋਰਾ ਤਾਰਾ। ਲਓ ਜੀ, ਫੇਸ ਚੈੱਕ ਕਰ ਸਕਦੇ ਭਰਾ। ਠੀਕ ਹੈ ਜੀ।
ਫੇਸ ਕੁਆਲਿਟੀ ਬਾਕੀ ਚਾਰ ਹੀ ਥਣ, ਥਣ ਦਿਖਾ ਦੇ।
ਠੀਕ ਹੈ ਜੀ, ਚਾਰ ਹੀ ਥਣਾ।
ਜੀ ਹਾਂ, ਥਣ ਚਲਾ।
ਲਓ ਜੀ, ਠੀਕ ਹੈ ਜੀ। ਚੈੱਕ ਕਰ ਸਕਦੇ ਭਰਾ ਤੋਰਾ ਤਾਰਾ ਕਰਮਾਂ ਵਾਲੀ ਦਾ। ਇਹ ਹੈਗੀ ਸੀ 4 ਨੰਬਰ। ਠੀਕ ਹੈ ਜੀ। ਬਾਈ ਤੋਂ ਨੰਬਰ ਮੁਤਾਬਕ ਤੁਸੀਂ ਰੇਟ ਪੁੱਛ ਸਕਦੇ ਹੋ ਭਰਾ। ਠੀਕ ਹੈ ਜੀ। ਲਓ ਜੀ, ਜੇ ਬਾਈ ਕਿਸੇ ਨੇ ਇਕੱਠੀਆਂ ਲੈਣੀਆਂ ਹੋਣ ਤਾਂ ਫਿਰ
ਇਕੱਠੀਆਂ ਲੈਣੀਆਂ ਵੱਧ ਮਾਨਤਾਨ ਕਰ ਦਿਆਂਗੇ।
ਮਾਣ ਤਾਨ ਵੱਧ ਕਰ ਦੋਗੇ?
ਹਾਂਜੀ ਹਾਂ।
ਲਓ ਭਰਾ, ਜੇ ਕਿਸੇ ਨੇ ਇਕੱਠੀਆਂ ਲੈਣੀਆਂ ਤਾਂ ਬਾਈ ਕਹਿੰਦਾ।
ਬਾਕੀ ਰੇਟ ਆਪਣੇ ਜਾਇਜ਼ ਹੀ ਹੁੰਦੇ, ਪਹਿਲਾਂ ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ, ਕਾਫੀ ਟਾਈਮ ਦਾ।
ਹਾਂ, ਜਮਾਂ ਜੈਨੂਅਨ ਜਿਹਾ ਰੇਟ ਹੀ ਹੁੰਦਾ ਆਪਣੇ।
ਠੀਕ ਹੈ ਜੀ। ਹਾਂ, 5 ਨੰਬਰ ਦਾ।
ਇਹ 5 ਮਹੀਨੇ ਵੱਛੀ ਉਮਰ ਆ।
5 ਮਹੀਨੇ ਜੀ।
ਹਾਂ।
ਠੀਕ ਹੈ ਜੀ। ਐਰ ਸਰ ਚ ਆ ਗਈ ਵੀ?
ਇਹ ਬਾਈ ਲੂਈ ਝਾੜਦੀ ਆ, ਹਜੇ ਬੱਚਾ ਹੀ ਆ, ਜਾਣੀ ਜੇ ਕਾਲਗੂ ਹੀ ਨਿਕਲੇ ਹੋਣੀ ਬੱਚੀ ਇਹ।
ਅੱਛਾ, ਕਾਲੀ, ਹਾਂ, ਲਾਲ ਜੀ।
ਹਾਂ, ਆਵੇ ਫੇਸ ਤੋਂ ਕਾਲੀ ਹੋ ਚੱਲੀ ਸਾਰੀ।
ਠੀਕ ਆ।
ਹਾਂ, ਲੂਈ ਝਾੜਦੀ ਆ ਹਜੇ।
ਬਸ ਮਾੜਾ ਰੋਕ ਲਓ, ਮਾੜਾ ਥਣ ਦਿਖਾ ਦਈਏ ਜੀ। ਹਾਂ, ਇੱਥੇ ਰੋਕ ਲਓ। ਲਓ ਜੀ, ਥਣ ਚਾਰ ਹੀ ਆ। ਠੀਕ ਹੈ ਜੀ। ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਇਹ ਹੈਗੀ ਸੀ 5 ਨੰਬਰ। ਬਾਈ ਤੋਂ ਨੰਬਰ ਮੁਤਾਬਕ ਭਰਾ ਰੇਟ ਪੁੱਛ ਸਕਦੇ ਹੋ, ਠੀਕ ਹੈ ਨਾ। ਹੋਣਗੇ ਜਾਇਜ਼ ਜੀ। ਠੀਕ ਹੈ ਜੀ। ਬੱਸੀਆਂ ਸਾਰੀਆਂ ਹੀ ਬਾਈ ਕੋਲ ਕੁਆਲਿਟੀ ਦੀ ਹੁੰਦੀਆਂ, ਕਿਉਂਕਿ ਕਾਫੀ ਟਾਈਮ ਹੋ ਗਿਆ ਨਾ ਬਾਈ ਨੂੰ ਕੰਮ ਕਰਦੇ ਨੂੰ। 6 ਨੰਬਰ।
ਹਾਂਜੀ।
ਇਹਦੀ ਉਮਰ ਦੱਸੋ ਜੀ।
ਇਹ ਬਾਈ ਹੈਗੀ 8 ਮਹੀਨੇ ਉਮਰ ਆ ਬੱਚੀ ਦੀ।
8 ਮਹੀਨੇ।
ਹਾਂ, ਸਮੀ ਪਲੀ ਆ ਪੂਰੀ ਫੁੱਲ।
ਠੀਕ ਆ।
ਹਾਂ, ਕੁਆਲਿਟੀ ਕੂਲਟੀ ਪੂਰੀ ਫੁੱਲ ਆ ਬੱਚੀ।
ਤੋਰ ਦੋ ਭਰਾ, ਤੋਰ ਤੋਰ, ਤੋਰ। ਪਿੱਠ ਪੂਰਾ ਤੇ ਲਓ ਜੀ,
ਚਮਕ ਦਮਕ ਪੂਰੀ ਫੁੱਲ ਆ ਬੱਚੀ।
ਸੈਨ ਬਹੁਤ ਆ ਨਾ।
ਹਾਂ, ਸ਼ਾਈਨਿੰਗ ਪੂਰੀ ਫੁੱਲ ਹੈ।
ਤੇ ਲਓ ਜੀ, ਚਾਰ ਹੀ ਥਾਣਾ।
ਬਾਕੀ ਥਣ ਵੀ ਚਾਰ ਹੀ ਹੋਣਗੇ ਉਹ ਹੋਰ। ਹਾਂਜੀ ਹਾਂਜੀ।
ਠੀਕ ਹੈ। ਲਓ ਜੀ, ਚਾਰ ਹੀ ਥਣ ਭਰਾ। ਠੀਕ ਹੈ ਜੀ।
ਹਾਂ।
ਕੋਈ ਫੋਟ ਨਹੀਂ, ਕੋਈ ਸਾਂਗ ਨਹੀਂ। ਕੁਆਲਿਟੀ ਦੀਆਂ ਬੱਸੀਆਂ ਪੂਰਾ ਟੌਪ ਦੀਆਂ। ਲੈ ਚਲੋ ਭਰਾ ਅੰਦਰ।
ਲਓ।
ਇਹ ਹੈਗੀ 6 ਨੰਬਰ। ਫੇਸ ਕੁਆਲਿਟੀ ਦੇਖ ਸਕਦੇ ਹੋ। ਬਾਈ ਕਹਿੰਦਾ ਕੱਲੀ ਕੱਲੀ ਦਾ ਰਿਕਾਰਡ ਆ, ਫਾਰਮ ਚੋਂ ਲਿਆਂਦੀ ਹੋਈ ਆ। ਠੀਕ ਹੈ ਜੀ। ਠੀਕ ਹੈ। 6 ਨੰਬਰ ਸੀ ਇਹ, ਠੀਕ ਹੈ ਨਾ। ਬਾਈ ਦਾ ਨੰਬਰ ਉੱਪਰਲੀ ਸਾਈਡ ਟਾਈਟਲ ਵਿੱਚ ਲਿਖਾਂਗੇ, ਬਾਈ ਨੇ ਦੱਸ ਦਿੱਤਾ। ਹਾਂਜੀ ਬਾਈ, 7 ਨੰਬਰ ਦੱਸੋ।
ਇਹ ਬਈ ਹੈਗੀ ਆ ਤਕਰੀਬਨ 4.5 ਮਹੀਨੇ ਉਮਰ ਆ ਬੱਚੀ ਦੀ।
ਹਾਂਜੀ, 4.5।
ਹਾਂਜੀ ਹਾਂ, ਬੱਚਾ ਹੀ ਹੈ।
ਠੀਕ ਆ। ਠੀਕ ਆ।
ਪਲੀ ਸੰਭੀ ਵੀ ਰਾਜੀ ਰੂਜੀ ਫੁੱਲ ਆ ਬੱਚੀ।
ਠੀਕ ਹੈ ਜੀ।
ਹਾਂਜੀ, ਕੁਆਲਿਟੀ ਪੂਰੀ ਫੁੱਲ ਆ।
ਲਓ ਜੀ। ਠੀਕ ਆ।
ਬਾਕੀ ਥਣ ਦਿਖਾ, ਥਣ ਬਹੁਤ ਸੋਹਣਾ ਗੁਲਾਬੀ ਥਣ ਚਾਰੇ ਹੀ।
ਠੀਕ ਹੈ ਜੀ।
ਹਾਂ, ਚੰਗੇ ਰਿਕਾਰਡ ਦੇ ਮਦਰ ਮਿਲਕ ਜਾਣੀ ਇਹਨਾਂ ਦੇ ਹੈਗੇ 35 ਪਲੱਸ ਤੱਕ ਦੇ ਸਾਰੀਆਂ ਦੇ।
ਲਓ ਜੀ। ਅੱਛਾ ਜੀ, 35 ਪਲੱਸ।
ਹਾਂਜੀ ਹਾਂ, ਮਦਰ ਮਿਲਕ ਬਹੁਤ ਚੰਗੇ ਆ। ਬਾਕੀ ਚੌੜੀਆਂ ਚੂੜੀਆਂ ਵੱਛੀਆਂ ਸਾਰੀਆਂ ਪੂਰੀਆਂ ਫੁੱਲ ਆ, ਲੈਗ ਸਕੋਰ ਬਹੁਤ ਚੰਗੇ ਵੱਛੀਆਂ ਨੇ।
ਠੀਕ ਆ।
ਫੜਨੀ ਖੁੜਨੀ ਚੈੱਕ ਕਰ ਸਕਦੇ ਹੋ ਤੁਸੀਂ।
ਸਹੀ ਗੱਲ ਹੈ, ਸਹੀ ਗੱਲ ਹੈ। ਲਓ ਜੀ, ਪਿੱਠ ਪੁੜਾ ਤੇ ਕੱਦ ਵੱਡ।
ਹਾਂਜੀ, ਪੂਰੀ ਟੌਪ ਕੁਆਲਿਟੀ ਦੇ ਬੱਚੇ ਆ ਸਾਰੇ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਲਓ ਜੀ, ਇਹ ਹੈਗੀ 7 ਨੰਬਰ।
ਬਾਈ ਜੀ ਕੋਲ ਸੱਤ ਵੱਛੀਆਂ, ਨੰਬਰ ਮੁਤਾਬਕ ਬਾਈ ਜੀ ਤੋਂ ਰੇਟ ਪੁੱਛ ਸਕਦੇ ਹੋ। ਠੀਕ ਹੈ ਜੀ। ਪਿੰਡ ਘੋਲੀਆ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਮੋਗਾ, ਤੇ ਬਾਈ ਤੋਂ ਡਿਟੇਲ ਲੈ ਸਕਦੇ ਹੋ, ਲੋਕੇਸ਼ਨ ਵੀ ਮੰਗਾ ਸਕਦੇ ਹੋ ਬਾਈ ਤੋਂ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye. ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆ ਇੱਕ ਆਲ੍ਹਣੇ 'ਚ ਬੱਚੇ ਹੋਰ ਕੱਢ ਲਏ ਚਿੜੀ ਨੇ, ਕਾਲੀ ਚਿੜੀ ਹੁੰਦੀ ਅੱਜ ਕੱਲ੍ਹ, ਉਹਨੇ ਕੱਢ ਲਏ, ਦੇਖ ਸਕਦੇ ਹੋ। ਠੀਕ ਹੈ ਨਾ। ਪਹਿਲਾਂ ਆਪਾਂ ਪਾਈ ਸੀ ਕਬੂਤਰਾਂ ਦੀ, ਠੀਕ ਹੈ ਨਾ। ਆਹ ਦੇਖ ਸਕਦੇ ਹੋ, ਕਬੂਤਰ ਬਹੁਤ ਅੱਗੇ ਨੂੰ ਵੱਡੇ ਹੋ ਗਏ, ਦੇਖ ਸਕਦੇ ਹੋ। ਲਓ ਜੀ, ਠੀਕ ਹੈ। ਬਾਕਸ ਲਾਇਆ, ਉਹ ਵੀ ਪਹਿਲਾਂ ਵੀਡੀਓ ਬਣਾਈ ਸੀ, ਬਹੁਤ ਪਿਆਰ ਦਿੱਤਾ ਤੇ ਆਪਾਂ ਨਹੀਂ ਬਣਾਇਆ ਆਲ੍ਹਣਾ ਇਹ, ਤੇ ਬਣਾਇਆ ਤਾਂ ਚਿੜੀਆਂ ਨੇ ਆਪ ਹੀ ਆ, ਠੀਕ ਹੈ ਨਾ। ਇਹ ਹਰ ਇੱਕ ਸਾਲ ਇਹਦੇ 'ਚ ਕੱਢਦੇ ਬੱਚੇ। ਪਹਿਲਾਂ ਇੱਕ ਆਲ੍ਹਣਾ ਆ ਸੀ, ਠੀਕ ਹੈ ਨਾ, ਤੇ ਇੱਕ ਹੈਗਾ ਆ ਸੀ, ਚਿੜੀ ਦਾ ਬੱਚਾ ਕੱਢ ਲਿਆ, ਤੁਹਾਨੂੰ ਦਿਖਾਣਾ ਜ਼ੂਮ ਕਰਕੇ ਹੋਰ। ਲਓ ਜੀ, ਦੇਖ ਸਕਦੇ ਹੋ ਨਾ। ਹੁਣ ਆਪਾਂ ਇਹਦੇ ਨਾਲ ਪਿਛਲੀ ਵਾਰ ਨਾ ਇੱਕ ਬੱਚਾ ਮਰ ਗਿਆ ਸੀ ਤੇ ਇੱਕ ਬੱਚਾ ਸਹੀ ਰਹਿ ਗਿਆ ਸੀ। ਹੁਣ ਇਹਦੇ 'ਚ ਵੀ ਇੱਕ ਹੀ ਬੱਚਾ ਮਰਿਆ ਮੁਰਿਆ ਤਾਂ ਕਾਹਨੂੰ ਆ। ਤੇ ਹੁਣ ਨਾ ਆਪਾਂ ਇਹਦੇ ਹੇਠਾਂ ਆਹ ਲਾਈ ਵੀ ਆ, ਸਕੂਟਰੀ ਦਾ ਲਾਤਾ ਸੀ ਇਹਦੇ ਹੇਠਾਂ, ਤੇ ਹੁਣ ਆਪਾਂ ਇਹਦੇ ਹੇਠਾਂ ਵੀ ਕਰਕੇ ਲਾਉਣੇ ਸਹੀ। ਆਹ ਲਓ ਜੀ, ਆਪਾਂ ਹੇਠਾਂ ਲਾਤੀ ਸਪੋਰਟ ਇਹਦੇ, ਚੈੱਕ ਕਰ ਸਕਦੇ ਹੋ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਹੋ, ਸਪੋਰਟ ਲਾਤੀ ਵੀ ਬੱਚੇ ਡਿੱਗਣ ਨਾ, ਠੀਕ ਹੈ ਨਾ। ਆਹ ਕਬੂਤਰਾਂ ਦੇ ਆ, ਇਹ ਐਡੇ ਐਡੇ ਹੋ ਗਏ। ਆਹ ਲਓ ਜੀ ਦੋ, ਠੀਕ ਹੈ ਜੀ। ਤੁਸੀਂ ਵੀ ਇਦਾਂ ਕਰਿਆ ਕਰੋ, ਪੰਛੀਆਂ ਦਾ ਧਿਆਨ ਰੱਖਿਆ ਕਰੋ ਬਾਈ। Okay, bye.